ਤਸਵੀਰਾਂ ਦੱਸ ਦਈਏ ਕਿ ਨਹਿਰੀ ਵਿਭਾਗ, ਇਰੀਗੇਸ਼ਨ ਡਿਪਾਰਟਮੈਂਟ ਨੇ ਕੰਮ ਕੀਤਾ ਹੋਇਆ ਔਰ ਕੰਮ ਦੱਸ ਦਈਏ ਕਿ ਕੰਮ ਜੋ ਕੀਤਾ ਲਗਭਗ ਸਾਲ ਦੇ ਅੰਦਰ ਅੰਦਰ ਆਹ ਸੂਆ ਅਜੇ ਬਣਿਆ ਸੀਗਾ ਤੇ ਫੇਰ ਡਿੱਗਿਆ ਹੋਇਆ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਇੱਥੇ ਆ ਕੇ ਆਹ ਇੱਟਾਂ ਵਿਖਾਈਆਂ ਜਾਣ। ਆਹ ਅੱਗੇ ਆਹ ਸਾਰੀ ਨਹਿਰ ਦਾ ਕਿਨਾਰਾ ਜਿਹੜਾ ਵਿੱਚ ਡਿੱਗ ਗਿਆ ਔਰ ਉੱਤੇ ਦੱਸ ਦਈਏ ਕਿ ਹਾਈਵੇ ਚੱਲਦਾ ਪਿਆ ਔਰ ਕਦੋਂ ਇਹ ਪੂਰਾ ਸੜਕ ਦਾ ਕੰਢਾ ਜਿਹੜਾ ਇਹ ਵਿੱਚ ਡਿੱਗ ਜਾਵੇਗਾ, ਪੂਰਾ ਕਿਨਾਰਾ ਡਿੱਗ ਜਾਵੇਗਾ। ਔਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆਂ ਕਿ ਇਹ ਅਸੀਂ ਇਸ ਵੇਲੇ ਜਦੋਂ ਪਠਾਨਕੋਟ ਤੋਂ ਤੁਸੀਂ ਦੀਨਾਨਗਰ ਸ਼ਹਿਰ ਨੂੰ ਆਉਂਦੇ ਹੋ, ਦੀਨਾਨਗਰ ਸ਼ਹਿਰ ਦੀ ਐਂਟਰੀ ਤੋਂ ਪਹਿਲਾਂ ਇੱਕ ਮੱਠ ਆਉਂਦਾ, ਜਿੱਥੇ ਕਿ ਇੱਕ ਸਵਾਮੀਆਂ ਦਾ ਮੱਠ ਹੈ ਔਰ ਇੱਕ ਦੋ ਕਾਲਜ ਨੇ, ਔਰ ਨਿੱਜੀ ਕਾਲਜਾਂ ਤੋਂ ਪਹਿਲਾਂ ਇਹ ਜੋ ਨਿਕਾਸ ਹੈ, ਇਹ ਪਾਣੀ ਵਾਲਾ ਨਿਕਾਸ ਹੈ, ਜਿਸ ਨੂੰ ਮੱਠ ਵਾਲੀ ਪੁਲੀ ਬੋਲਿਆ ਜਾਂਦਾ ਹੈ। ਔਰ ਆਹ ਤੁਸੀਂ ਵੇਖੋ ਕਿ ਸਿਰਫ ਸਾਲ ਦੇ ਅੰਦਰ ਅੰਦਰ ਇਹਦਾ ਕੰਮ ਕੀਤਾ ਹੈ ਨਹਿਰੀ ਵਿਭਾਗ ਨੇ। ਔਰ ਇੱਥੋਂ ਦੇ ਜੋ ਮੌਕੇ ਦੇ ਨੇ, ਇਹਨਾਂ ਨੇ ਦੱਸਿਆ ਕਿ ਇਹ ਲਗਭਗ 1 ਸਾਲ ਤੋਂ ਪਹਿਲਾਂ ਪਹਿਲਾਂ ਹੀ, ਇਹ 1 ਸਾਲ ਅਜੇ ਹੋਇਆ ਨਹੀਂਗਾ ਔਰ ਇਹ ਡਿੱਗ ਗਿਆ, ਇਹ ਸਾਰਾ ਜੁਗਾੜ ਜਿਹੜਾ ਡਿੱਗ ਗਿਆ। ਔਰ ਅੱਗੇ ਆ ਕੇ ਆਹ ਇੱਟਾਂ ਵਿੱਚ ਪਈਆਂ, ਆਹ ਕਲੀਅਰ ਦੱਸੀਆਂ ਜਾਣ ਕਿ ਕਿਵੇਂ ਇਹ ਬਣਾਈ ਸੀ, ਕੀ ਥੁੱਕ ਨਾਲ ਪਕੌੜੇ ਪਕਾਏ ਸੀ ਔਰ ਪੈਸਾ ਜਿਹੜਾ ਇਹ ਖੁਰਦ-ਬੁਰਦ ਕੀਤਾ ਗਿਆ, ਸਾਰਾ ਪੈਸੇ ਦੀ ਜਿਹੜੀ ਆ ਬੇਕਦਰੀ ਹੋ ਰਹੀ ਆ ਔਰ ਸਰਕਾਰ ਦਾ ਪੈਸਾ ਜਿਹੜਾ ਕਿਵੇਂ ਖੱਜਲ ਕੀਤਾ ਜਾ ਰਿਹਾ। ਔਰ ਦੂਸਰੀ ਤਰਫ ਦੱਸ ਦਈਏ ਕਿ ਆਹ ਪੁਲੀ ਜਿਹੜੀ ਹੈ, ਹੁਣ ਬੋਰੀਆਂ ਲਾ ਕੇ ਲੋਕ ਨਿਸ਼ਾਨੀਆਂ ਲਾ ਰਹੇ ਆ ਕਿ ਪੁਲੀ ਟੁੱਟ ਗਈ ਆ, ਕਿਨਾਰਾ ਟੁੱਟਾ, ਲੇਕਿਨ ਇਸ ਨੂੰ ਵੀ ਨਹੀਂ ਬਣਾਇਆ ਗਿਆ। ਔਰ ਲਗਾਤਾਰ ਅਸੀਂ ਤਸਵੀਰਾਂ ਤੁਹਾਨੂੰ ਦੀਨਾਨਗਰ ਦੇ ਹਾਲਾਤ ਵਿਖਾਉਂਦੇ ਰਹਿੰਦੇ ਹਾਂ। ਦੱਸ ਦਈਏ ਕਿ ਇਹ ਦੀਨਾਨਗਰ ਦੇ ਹਾਲਾਤ ਹੈ। ਸਾਡੇ ਨਾਲ ਇੱਥੇ ਚੰਦਰ ਸ਼ੇਖਰ ਜੀ ਖੜ੍ਹੇ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਤੁਸੀਂ ਕਿਵੇਂ ਵੇਖਦੇ ਹੋ ਕਿ ਇਹ ਲਗਭਗ ਸਿਰਫ 1 ਸਾਲ ਦੇ ਅੰਦਰ ਅੰਦਰ ਹੀ ਬਣਿਆ ਸੀ?
ਹਰਜਿੰਦਰ ਜੀ, ਸਭ ਤੋਂ ਪਹਿਲਾਂ ਤੇ ਮੀਡੀਆ ਤੋਂ ਮੈਂ ਤੁਹਾਡਾ ਸਵਾਗਤ ਕਰਦਾ ਕਿ ਤੁਸੀਂ ਜਿਹੜੀ ਅਸਲ ਵਿੱਚ ਸੱਚਾਈ ਆ, ਉਹ ਆਪਣੇ ਮੀਡੀਆ ਦੇ ਮਾਧਿਅਮ ਰਾਹੀਂ ਲੋਕਾਂ ਤੱਕ ਲੈ ਕੇ ਜਾਂਦੇ ਹੋ। ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਸਰਕਾਰ ਬਹੁਤ ਵਧੀਆ ਕੰਮ ਕਰਦੀ ਆ। ਸਰਕਾਰ ਦਾ ਕੰਮ ਆ ਪੈਸਾ ਲਾਉਣਾ, ਲੇਕਿਨ ਉਹਦਾ ਜਿਹੜਾ ਥੱਲੇ ਡਿਪਾਰਟਮੈਂਟ ਆ, ਉਹ ਤੁਹਾਡੇ ਸਾਹਮਣੇ ਹੀ ਆ।
ਇਹ ਦੁਰਵਰਤੋਂ ਹੈ, ਇਹ ਪੈਸਾ ਨਹੀਂ ਲਗਾਇਆ, ਦੁਰਵਰਤੋਂ ਕੀਤੀ ਗਈ।
ਬਿਲਕੁਲ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਇਹ ਦੱਸਣਾ ਚਾਹੁੰਦਾ ਕਿ ਨਹਿਰੀ ਵਿਭਾਗ ਦਾ ਤੁਸੀਂ ਹਾਲ ਦੇਖ ਲਓ ਦੀਨਾਨਗਰ ਦੇ ਵਿੱਚ। ਇਹ ਲਗਭਗ 1 ਸਾਲ ਪਹਿਲਾਂ ਇਹ ਬਣਾਈ ਸੀ ਤੇ ਇੰਨੀ ਰੱਦੀ ਬਣਾਈ ਆ ਕਿ ਇਹਦੀ ਮੈਂ ਇੱਕ ਕੰਪਲੇਂਟ ਫਾਈਲ ਕੀਤੀ ਸੀ ਉੱਪਰ। ਉਸ ਤੋਂ ਬਾਅਦ ਇਹਨਾਂ ਨੇ ਥੋੜ੍ਹਾ ਬਹੁਤਾ ਉਹ ਕੋਈ ਖਾਨਾ ਪੂਰਤੀ
ਪਕੌੜੇ ਬਣਾਏ, ਥੁੱਕ ਨਾਲ ਪਕੌੜੇ।
ਥੁੱਕ ਨਾਲ ਪਕੌੜੇ ਕਹੋ ਬਣਾਏ ਆ, ਪਰ ਜਿਹੜੇ ਥੁੱਕ ਨਾਲ ਪਕੌੜੇ ਬਣਾਏ ਆ ਨਾ, ਉਹ ਤੁਹਾਡੇ ਸਾਹਮਣੇ ਡਿੱਗੇ ਪਏ ਆ ਸਾਰੇ, ਆ ਨਜ਼ਰ ਆ ਰਹੇ ਆ ਸਾਰੇ।
ਕੀ ਵੇਖਦੇ ਹੋ ਕਿ ਦੁਬਾਰਾ ਫੇਰ ਇਹਦੇ ਵੱਲ ਧਿਆਨ ਦਿੱਤਾ ਜਾਏਗਾ ਕਿ ਜਦੋਂ ਹਾਈਵੇ ਟੁੱਟੇਗਾ ਤੇ ਫੇਰ ਦਿੱਤਾ ਜਾਏਗਾ?
ਮੈਂ ਸਪੈਸ਼ਲ ਕਹਾਂਗਾ ਵੀ ਇਹਦੀ ਇਨਵੈਸਟੀਗੇਸ਼ਨ ਕਰਵਾਈ ਜਾਏ। ਇਹ ਪੈਸਾ ਜਿਹੜਾ ਸਰਕਾਰ ਦਾ ਖੁਰਦ-ਬੁਰਦ ਇੱਥੇ ਕੀਤਾ ਗਿਆ ਨਹਿਰੀ ਵਿਭਾਗ ਦੇ ਮੁਲਾਜ਼ਮਾਂ ਵੱਲੋਂ, ਉਹਨਾਂ ਦੀ ਜਾਂਚ ਕਰਵਾ ਕੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਤੇ ਜਿਹੜੀ ਇਹ ਪੁਲੀ ਟੁੱਟੀ ਹੋਈ ਆ, ਜਿਹੜੀ ਤੁਸੀਂ ਦਿਖਾ ਰਹੇ ਹੋ, ਇਹ ਲਗਾਤਾਰ ਹਾਦਸੇ ਕਿਸੇ ਵੱਡੇ ਨੂੰ ਆਵਾਜ਼ ਦੇ ਰਹੀ ਆ।
ਇੱਥੇ ਬਹੁਤ ਵੱਡਾ ਕੋਈ ਹਾਦਸਾ ਹੋ ਸਕਦਾ ਤੇ ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਲ ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਨੂੰ ਵੀ ਬੇਨਤੀ ਆ ਕਿ ਸਪੈਸ਼ਲ ਇਹਦੇ ਵੱਲ ਜਲਦੀ ਧਿਆਨ ਦਿਓ ਤੇ ਜਿਹੜਾ ਨਹਿਰੀ ਵਿਭਾਗ ਆ, ਇਹਦੀ ਖਚਾਈ ਕਰੋ ਪੂਰੀ, ਕਿਉਂਕਿ ਇਹਨੇ ਸਰਕਾਰ ਦੇ ਪੈਸੇ ਦਾ, ਮੈਂ ਕਹਾਂਗਾ, ਗਬਨ ਕੀਤਾ ਇੱਥੇ ਇਹਨਾਂ ਨੇ।
ਉਹ ਦੱਸ ਦਈਏ ਤਸਵੀਰਾਂ ਕੀ ਇੱਕ ਬਾਈ ਪ੍ਰੂਫ ਚੀਜ਼ਾਂ ਦੱਸ ਰਿਹਾ ਕਿ ਇਹਨਾਂ ਨੇ ਰਿਟਨ ਵਿੱਚ ਦੱਸਦੇ ਆ ਕਿ ਅਸੀਂ ਕੰਪਲੇਂਟ ਪਾਈ ਸੀ ਔਰ ਰਿਟਨ ਕੰਪਲੇਂਟ ਪਾਉਣ ਦੇ ਮੁਤਾਬਕ ਫਿਰ ਇਸ ਦੀ ਰਿਪੇਅਰ ਹੋਈ ਹੈ ਔਰ ਸਿਰਫ ਅਜੇ ਸਾਲ ਨਹੀਂ ਹੋਇਆ ਔਰ ਸਾਲ ਤੋਂ ਪਹਿਲਾਂ ਪਹਿਲਾਂ ਫਿਰ ਡਿੱਗ ਗਈ ਹੈ। ਔਰ ਆਹ ਤਸਵੀਰਾਂ ਤੁਸੀਂ ਵੇਖਦੇ ਹੋ ਕਿ ਕਿੰਨਾ ਹਾਈਵੇ ਚੱਲ ਰਿਹਾ, ਬਹੁਤ ਸਾਰੇ ਮੋਟਰਸਾਈਕਲ, ਸਕੂਟਰ, ਗੱਡੀਆਂ, ਬੱਸਾਂ, ਟਰੱਕ, ਕਈ ਕੁਝ ਕਨਵੈਂਸ ਜਿਹੜੇ ਇੱਥੋਂ ਹੀ ਲੰਘ ਰਹੇ ਆ, ਲੇਕਿਨ ਕਦੇ ਵੀ ਹਾਦਸਾ ਜਿਹੜਾ ਉਹ ਵਾਪਰ ਸਕਦਾ ਹੈ, ਕਦੇ ਵੀ ਕੋਈ ਨੁਕਸਾਨ ਹੋ ਸਕਦਾ ਹੈ। ਔਰ ਮੈਂ ਇੱਕ ਤਸਵੀਰਾਂ ਤੁਹਾਡੇ ਨਾਲ ਕਲੀਅਰ ਕਰ ਦਿਆਂ ਕਿ ਥੋੜਾ ਅੱਗੇ ਆ ਕੇ ਆ ਤਸਵੀਰਾਂ ਜਿਹੜੀਆਂ ਆ ਬਿਲਕੁਲ ਵਿਖਾਈਆਂ ਜਾਣ ਕਿ ਰੋਡ ਦਾ ਕਿਨਾਰਾ ਜਿਹੜਾ ਹਾਈਵੇ ਦਾ, ਇਹ ਬਿਲਕੁਲ ਜਿਹੜਾ ਟੁੱਟਦਾ ਜਾ ਰਿਹਾ ਔਰ ਹਾਈਵੇ ਤੱਕ ਜਿਹੜਾ ਵਾ ਉਹ ਛੇਦ ਹੋ ਰਿਹਾ ਔਰ ਬਿਜਲੀ ਦੇ ਖੰਭੇ ਜਿਹੜੇ ਆ ਵੀ ਡਿੱਗਣ ਦੀ ਕਗਾਰ ਤੇ ਆ। ਔਰ ਇਸ ਨੂੰ ਦੱਸ ਦਈਏ ਕਿ ਦੁਬਾਰਾ ਤੁਹਾਡੇ ਨਾਲ ਗੱਲ ਕਰ ਦਈਏ ਕਿ ਕਿੰਨਾ ਸਮਾਂ ਪਹਿਲਾਂ ਇਹ ਬਣੀ ਸੀ। ਇੱਥੇ ਹੋਰ ਵੀ ਸਾਨੂੰ ਪ੍ਰੂਫ ਮਿਲ ਜਾਣਗੇ, ਇੱਥੇ ਦਿਹਾੜੀਆਂ ਲੱਗੀਆਂ ਦਾ ਕੰਮ ਜਿਹੜਾ ਕੀਤਾ ਹੋਇਆ ਹੈ, ਉਸ ਦੀ ਡਿਟੇਲ ਵੀ ਮਿਲ ਜਾਵੇਗੀ ਔਰ ਤੁਹਾਡੇ ਨਾਲ ਫਿਰ ਉਹ ਵੀ ਸਾਂਝੀ ਕਰਾਂਗੇ। ਔਰ ਇਹ ਤਸਵੀਰਾਂ ਤੁਹਾਨੂੰ ਦੀਨਾਨਗਰ ਦੇ ਵਿੱਚ ਮੱਠ ਵਾਲੇ ਕਾਲਜ ਦੇ ਕੋਲ, ਮੱਠ ਦੇ ਕੋਲ ਇਹ ਜੋ ਜਗ੍ਹਾ ਵਾ, ਇਹ ਵਿਖਾ ਰਹੇ ਆ, ਇਹ ਨਹਿਰੀ ਵਿਭਾਗ ਦੀ ਜਗ੍ਹਾ। ਔਰ ਦੱਸ ਦਈਏ ਕਿ ਇਰੀਗੇਸ਼ਨ ਡਿਪਾਰਟਮੈਂਟ ਨੇ ਇੱਥੇ ਕੰਮ ਕੀਤਾ ਜਾਂ ਨਹੀਂ ਕੀਤਾ, ਕੀ ਪ੍ਰੂਫ ਨਿਕਲ ਕੇ ਸਾਹਮਣੇ ਆਉਂਦੇ ਆ, ਤਾਂ ਫਿਰ ਅੱਗੇ ਤੁਹਾਨੂੰ ਸਾਰੀ ਖਬਰ ਵਿਖਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।